ਦਾਦੂਵਾਲ ਕੋਲੇ ਆਪਣਾ ਉਹਨੇ ਜਦੋਂ ਅੱਡ ਹੋਈ ਐਸਜੀਪੀਸੀ ਤੋੜੀ ਗਈ, ਕੁਝ ਗੁਰੂ ਘਰਾਂ ਦੇ ਕਾਬਜ ਦਾਦੂਵਾਲ ਹੋ ਗਿਆ। ਹੁਣ ਪੁੱਛੋ 1 ਰੁਪਈਏ ਦਾ ਹਿਸਾਬ ਦਿੱਤਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਰੋਜ਼ ਆਡਿਟ ਹੁੰਦੇ ਆ, ਕੌਮ ਦੀ ਇੰਸਟੀਟਿਊਸ਼ਨ ਹੈ। ਉਵੇਂ ਹੀ ਤਖਤ ਹਜ਼ੂਰ ਸਾਹਿਬ ਨੂੰ ਦੀ ਕਮੇਟੀ ਐਕਟ ਬਦਲ ਦਿੱਤਾ, ਅੱਜ ਉੱਥੇ ਸਰਕਾਰੀ ਬੰਦਿਆਂ ਨੂੰ ਬਿਠਾ ਦਿੱਤਾ। ਇੱਕ ਪਤਿਤ ਜਿਹੜਾ ਸ਼ਰਾਬ ਪੀਂਦਾ ਉਹ ਅੱਜ ਪ੍ਰਧਾਨ ਹੈ ਉੱਥੋਂ ਦਾ, ਆਪਣੇ ਗੁਰੂ ਘਰ ਦਾ। ਆਹ ਤਾਂ ਹਾਲਾਤ ਬਣ ਗਏ। ਪਟਨਾ ਸਾਹਿਬ ਵੀ ਆ ਹੋ ਰਿਹਾ, ਉੱਥੇ ਵੀ ਕੰਟਰੋਲ ਲੈ ਗਏ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਪੂਰਾ ਹੀ ਆਰਐਸਐਸ ਕੋਲੇ ਚਲੀ ਗਈ। ਪਰ ਆਪਾਂ ਸੋਚਦੇ ਨਹੀਂ, ਆਪਾਂ ਜਿਹੜਾ ਨਵਾਂ ਆਉਂਦਾ ਉਹਦੇ ਮਗਰ ਪੈ ਜਾਂਦੇ ਆ। ਲੀਡਰ ਤੇ ਪਾਰਟੀਆਂ ਇੱਕ ਦਿਨ ਚ ਖੜੀਆਂ ਨਹੀਂ ਹੁੰਦੀਆਂ। ਆ ਜਿਹੜੇ ਇੱਕ ਦਿਨ ਵਾਲੇ ਲੀਡਰ ਤੁਸੀਂ ਦੇਖ ਲਏ ਐ, ਆ ਇੱਕ ਦਿਨ ਵਾਲੀਆਂ ਪਾਰਟੀਆਂ ਵੀ ਦੇਖ ਲਈਆਂ ਆ। ਤੁਸੀਂ ਆਪ ਸੰਗਰੂਰ ਵਾਲੇ, ਮੈਂ ਤੁਹਾਡੇ ਨਾਲ ਅੱਜ ਗਿਲਾ ਕਰਨਾ ਚਾਹਣਾ। ਤੁਸੀਂ ਦੱਸੋ, ਝਾੜੂ ਵਾਲੇ ਲਿਆਉਣ ਵਾਲੇ ਪੰਜਾਬ 'ਚ ਆ ਜ਼ਿਲ੍ਹਾ ਹੈ ਕਿ ਨਹੀਂ? ਮੈਂ ਤੁਹਾਨੂੰ ਦੱਸਾਂ, ਇੱਥੋਂ ਸ਼ੁਰੂ ਹੋਇਆ ਸੀ। 2014 ਚ ਭਗਵੰਤ ਮਾਨ ਮੁੱਖ ਇੱਥੋਂ ਦਾ ਐਮਪੀ ਬਣਿਆ, ਪਤਾ ਨਹੀਂ 2.5-3 ਲੱਖ ਤੇ। 2019 ਚ ਫਿਰ ਤੋਂ ਬਣਾਇਆ, 2022 ਚ ਸਾਰੇ ਐਮਐਲਏ ਬਣਾਏ। ਸੰਗਰੂਰ ਵਾਲੇ ਮੈਨੂੰ ਇੰਨਾ ਦੱਸ ਦਿਓ, ਇੱਕ ਦਿਨ ਤੁਹਾਡੇ ਦੁੱਖ ਸੁੱਖ ਚ ਆਏ ਹੈ? ਇੱਕ ਦਿਨ ਤੁਹਾਡੀ ਗੱਲ ਸੁਣਨ ਵਾਸਤੇ ਆਏ ਹੈ? ਇੱਥੇ ਹੜ੍ਹ ਆ ਜਾਂਦੇ ਆ, ਦਿਖਦੇ ਨਹੀਂ। ਮੈਨੂੰ ਇੰਨਾ ਹੀ ਦੱਸ ਦਿਓ, ਮੁੱਖ ਮੰਤਰੀ ਤੁਸੀਂ ਬਣਾਇਆ, ਆ ਜਿਹੜਾ ਮੁੱਖ ਮੰਤਰੀ ਬਣਾਉਣ ਵਾਲੇ ਤੁਸੀਂ ਹੋ, ਮੈਨੂੰ ਇੱਕ ਦਿਨ ਦੱਸ ਦਿਓ ਜੇ ਸੁਨਾਮ ਦੇ ਕਿਸੇ ਪਿੰਡ 'ਚ ਗਿਆ ਹੋਏ। ਧੂਰੀ ਵਾਲੇ ਆਏ ਹੋਣੇ ਆ, ਧੂਰੀ ਵਾਲੇ ਦੱਸ ਦੇਣ ਉੱਥੇ ਆਏ ਹੋਣ ਕਿੰਨਾ ਬੁਰਾ ਹਾਲ ਹੈ ਧੂਰੀ 'ਚ, ਸ਼ਹਿਰ 'ਚ ਵੜ ਨਹੀਂ ਸਕਦੇ। ਤੇ ਕੀ ਕੀ ਕਹਿੰਦੇ ਹੁੰਦੇ ਸੀ, ਆਹ ਬਾਦਲ ਵਾਲੇ akali dal ਦੇਖੋ ਜੀ, ਆਹ ਕਰਦੇ ਉਹ ਕਰਦੇ ਆ। ਅਸੀਂ ਤਾਂ ਸੇਵਾ ਕੀਤੀ, ਬਾਦਲ ਸਾਹਿਬ ਨੇ, akali dal ਨੇ ਸੇਵਾ ਕੀਤੀ। ਅੱਜ ਸੰਗਰੂਰ ਜ਼ਿਲ੍ਹੇ ਵਾਲਿਓ, ਆ ਕੱਸੀਆਂ ਜਿਹੜੀਆਂ ਤੁਹਾਡੇ ਖੇਤਾਂ 'ਚ ਕੋਲੋਂ ਟੱਪਦੀਆਂ, ਜਿੱਥੋਂ ਪਾਣੀ ਆਉਂਦਾ, ਉਹ ਕੱਸੀਆਂ ਬਣਾਉਣ ਵਾਲਾ akali dal ਹੈ। ਤੁਹਾਡੇ ਟਿਊਬਵੈਲ ਕਨੈਕਸ਼ਨ ਜਿਹੜੇ ਚੱਲ ਰਹੇ ਹੈ, ਉਹ ਟਿਊਬਵੈਲ ਕਨੈਕਸ਼ਨ ਦੇਣ ਵਾਲਾ akali dal, ਉਹਦੇ 'ਚ ਮੁਫਤ ਬਿਜਲੀ ਪਾਉਣ ਵਾਲਾ ਵੀ akali dal ਹੈ, ਖਾਲੇ ਬਣਾਉਣ ਵਾਲਾ akali dal ਹੈ। ਆਪਾਂ ਕਿਸਾਨੀ ਦੀ ਗੱਲ ਕਰਦੇ ਆਂ, ਹਰ ਦੂਜੇ ਦਿਨ ਇੱਕ ਨਵੀਂ ਜਥੇਬੰਦੀ ਖੜੀ ਹੋ ਜਾਂਦੀ ਹੈ, ਕਹਿੰਦੀ ਅਸੀਂ ਕਿਸਾਨਾਂ ਦੀ ਜਥੇਬੰਦੀ ਹਾਂ।
ਸੜਕਾਂ ਰੋਕਣ ਨਾਲ ਕਿਸਾਨਾਂ ਦਾ ਮਸਲਾ ਨਹੀਂ ਹੱਲ ਹੋਣਾ। ਹੱਲ ਹੋਣਾ ਜਿਵੇਂ akali dal ਨੇ ਲੜਾਈਆਂ ਲੜੀਆਂ। akali dal ਹੈ ਅਸਲੀ ਕਿਸਾਨਾਂ ਦੀ।
ਉੱਥੇ ਤੁਹਾਡਾ ਧੰਨਵਾਦ ਵੀ ਕਰਦਾ, ਖਾਸ ਤੌਰ ਤੇ ਜ਼ਿਲ੍ਹਾ ਸੰਗਰੂਰ ਦਾ, ਸਾਰੀ ਜਥੇਬੰਦੀ ਦਾ, ਵਿਸ਼ੇਸ਼ ਤੌਰ ਤੇ ਸਾਡੇ ਬਹੁਤ ਪਿਆਰੇ ਮਿੱਤਰ ਸ਼੍ਰੋਮਣੀ akali dal ਦੇ ਸੁਧਾਰ ਲਹਿਰ ਦੇ ਸਰਪ੍ਰਸਤ ਸਾਹਿਬ ਸੁਖਦੇਵ ਸਿੰਘ ਜੀ ਢੀਂਡਸਾ ਦਾ, ਉਹਨਾਂ ਦੇ ਬੇਟੇ ਸਾਹਿਬ ਪਰਮਿੰਦਰ ਸਿੰਘ ਜੀ ਢੀਂਡਸਾ ਦਾ ਔਰ ਸਾਡੇ ਪਰਮ ਮਿੱਤਰ ਸਾਹਿਬ ਬਲਦੇਵ ਸਿੰਘ ਜੀ ਮਾਨ ਦਾ ਤੇ ਸੰਗਰੂਰ ਦੇ ਹਰ ਲੀਡਰ, ਹਰ ਵਰਕਰ ਦਾ, ਗਗਨ ਬਰਨਾਲਾ ਜੀ ਸਮੇਤ, ਕਿਉਂਕਿ ਅਸੀਂ ਭਾਵੇਂ ਨਾਲ ਦੁਆਬੇ ਤੋਂ, ਬਾਕੀ ਜ਼ਿਲ੍ਹਿਆਂ ਤੋਂ ਸਾਡੇ ਮਾਨਯੋਗ ਸੁਧਾਰ ਲਹਿਰ ਦੇ ਕਨਵੀਨਰ ਸਾਹਿਬ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ, Bibi Jagir Kaur ਜੀ, ਸੁਰਿੰਦਰ ਸਿੰਘ ਭੁੱਲਿਆ ਰਾਠਾ ਸਮੇਤ ਹੁਸੈਨਪੁਰਾ ਸਾਹਿਬ ਔਰ ਸਰਬਨ ਸਿੰਘ ਫਿਲੌਰ ਸਮੇਤ ਵੱਡੀ ਗਿਣਤੀ 'ਚ ਆਏ ਨੇ। ਪਟਿਆਲਾ ਜ਼ਿਲ੍ਹਾ ਵੱਡੀ ਗਿਣਤੀ 'ਚ ਆਇਆ, ਪਰ ਮੈਂ ਕਹਿ ਸਕਦਾ ਕਿ ਸੰਗਰੂਰ ਵਾਲਿਓ, ਅੱਜ ਨਿਤਾਰਾ ਹੋਣਾ ਸੀ ਸੰਤ ਹਰਚੰਦ ਸਿੰਘ longowal ਦੀ ਵਰਸੀ ਤੇ ਕਿ ਸੰਤ ਹਰਚੰਦ ਸਿੰਘ longowal ਦੇ ਅਸਲੀ ਵਾਰਸ ਕੌਣ ਨੇ।